An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.
ਅੱਜ G N A University ਦੇ ਇਨੀਸ਼ੀਏਟਿਵ ਨਾਲ ਅਸੀਂ ਇੱਥੇ parbhat chowk ਵਿਖੇ ਹੈਲਮੇਟਸ ਵੰਡੇ ਆ, ਜਿਹੜੇ ਦੁਪਹੀਆ ਵਾਹਨ ਜਿਹੜੇ ਚਾਲਕ ਹੈਗੇ ਆ ਉਹਨਾਂ ਨੂੰ। It is a gesture to make them aware regarding the safety during the driving two wheelers. So ਅੱਜ ਸਾਡਾ ਇਹ ਐਕਸ਼ਨ ਸੀਗਾ ਕਿ ਪੁਨੀਟਿਵ ਜਿਹੜਾ ਐਕਸ਼ਨ ਹੈਗਾ ਉਹ ਤਾਂ ਅਸੀਂ ਲੈਂਦੇ ਹਾਂ ਜਦੋਂ ਕੋਈ ਚਲਾਨ ਕਰਦੇ ਹਾਂ, ਇਸ ਤਰੀਕੇ ਨਾਲ ਕਰਦੇ ਹਾਂ, ਪਰ ਅੱਜ ਦਾ ਇਹ ਜੈਸਚਰ ਸੀਗਾ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਰੋਡ ਸੇਫਟੀ ਦਾ ਖਿਆਲ ਰੱਖਣ। ਉਹਨਾਂ ਵਾਸਤੇ, ਉਹਨਾਂ ਦੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ ਇਹ, ਕਿਉਂਕਿ ਦੁਪਹੀਆ ਵਾਹਨ ਦੇ ਵਿੱਚ ਕੀ ਹੁੰਦਾ ਹੈ ਕਿ ਐਕਸੀਡੈਂਟ ਵਗੈਰਾ ਦੌਰਾਨ ਸਿਰ 'ਤੇ ਸੱਟ ਲੱਗਣ ਦਾ ਜ਼ਿਆਦਾ ਖਤਰਾ ਰਹਿੰਦਾ। ਸੋ ਅਸੀਂ ਅੱਜ ਲੋਕਾਂ ਨੂੰ ਅਵੇਅਰ ਕੀਤਾ, ਬੜਾ ਹੀ ਵਧੀਆ ਬੱਚਿਆਂ ਨੇ ਸਾਨੂੰ ਸਹਿਯੋਗ ਦਿੱਤਾ, ਨਾਲ ਬੱਚਿਆਂ ਨੇ ਪਾਰਟੀਸਪੇਟ ਕੀਤਾ। So it is a good thing.
Madam, helmet ਬਾਟਾ ਬੜੀ ਅੱਛੀ ਗੱਲ ਹੈ, ਬਟ ਟ੍ਰੈਫਿਕ ਲਾਈਟ ਸਾਰੀ ਖਰਾਬ ਹੈ ਇਸੀ ਚੌਕ ਦੀ। ਕਿਆ ਤੁਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਲਿਖੋਗੇ?
ਹਾਂਜੀ ਹਾਂ, we are working on it. ਇਹਦੇ ਉੱਤੇ ਆਲਰੇਡੀ ਕੰਮ ਚੱਲਦਾ ਪਿਆ, ਜਲਦੀ ਠੀਕ ਹੋ ਜਾਣਗੀਆਂ।
ਸਮੇਂ-ਸਮੇਂ ਤੇ G N A University ਜੋ ਕਿ ਵੱਡੇ ਪੱਧਰ ਤੇ ਸਿੱਖਿਆ ਦੇ ਨਾਲ ਨਾਲ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਮੋਹਰੀ ਭੂਮਿਕਾ ਨਿਭਾਉਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ ਯੂਨੀਵਰਸਿਟੀ ਯੂਨੀਵਰਸਿਟੀ ਦੇ ਇਸ ਤਰ੍ਹਾਂ ਦੇ ਉਦਮਾਂ ਨੂੰ ਤੁਸੀਂ?
ਦੇਖੋ, ਅਸੀਂ ਆਲਵੇਜ਼ welcome ਕਰਦੇ ਹਾਂ ਜਦੋਂ ਸਿਵਲ ਸੁਸਾਇਟੀ ਵੱਲੋਂ ਕੋਈ ਵੀ ਜਿਹੜਾ ਇੰਸਟੀਚਿਊਟ ਹੈਗਾ, ਅਦਾਰਾ ਹੈਗਾ, ਸਾਹਮਣੇ ਆਉਂਦਾ ਹੈ, ਕਿਉਂਕਿ ਇਹ ਸਾਡਾ ਸਭ ਦਾ ਸਾਂਝਾ ਕੰਮ ਹੈ, ਇਹ ਪਰਿਵਾਰ ਹੁੰਦਾ ਹੈ ਸਾਡਾ ਸਾਰਾ ਸੁਸਾਇਟੀ ਹੈ। ਉਹਨਾਂ ਦੇ ਇਨੀਸ਼ੀਏਟਿਵ ਨੂੰ ਅਸੀਂ ਆਲਵੇਜ਼ welcome ਕਰਦੇ ਹਾਂ।
ਅੱਜ ਅਸੀਂ ਜੋ ਹੁਸ਼ਿਆਰਪੁਰ ਅ, ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਜੋ ਨੈਸ਼ਨਲ ਰੋਡ ਸੇਫਟੀ ਵੀਕ ਚੱਲ ਰਿਹਾ ਹੈਗਾ, ਮੰਥ ਚੱਲ ਰਿਹਾ, ਉਹਦੇ ਵਿੱਚ ਅੱਜ ਅਸੀਂ ਇੱਕ ਟ੍ਰੈਫਿਕ ਰੂਲਸ ਦੀ ਅਵੇਅਰਨੈਸ ਜੋ ਹੈ ਉਹ ਅਵੇਅਰਨੈਸ ਡਰਾਈਵ ਕੀਤੀ ਹੈ ਆਪਦੇ ਐਨਐਸਐਸ ਵਿੰਗ ਦੇ ਵਲੰਟੀਅਰਸ ਦੇ ਨਾਲ, ਜਿੱਥੇ ਬੱਚਿਆਂ ਨੇ ਆਪਦੀਆਂ ਤਖਤੀਆਂ ਦਿਖਾ ਕੇ ਔਰ ਲੋਕਾਂ ਨੂੰ ਇਹ ਸਾਰਾ ਕੁਝ ਜਾਗਰੂਕ ਕੀਤਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਰੋਡ ਤੇ ਚੱਲਦੇ ਹੋਏ ਜਿਨ੍ਹਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ ਔਰ ਕਿਹੜੀਆਂ ਗੱਲਾਂ ਨਾਲ ਅਸੀਂ ਆਪਦੇ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਇਹ ਸਾਰਾ ਕੁਝ ਬੱਚਿਆਂ ਨੇ ਅੱਜ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਉਹਦੇ ਨਾਲ ਨਾਲ ਅਸੀਂ ਅੱਜ ਪੰਜਾਹ ਤੋਂ ਵੱਧ ਅਸੀਂ ਜੋ ਹੈਲਮਟ ਹੈ ਉਹ ਅਸੀਂ ਡਿਸਟ੍ਰੀਬਿਊਟ ਕੀਤੇ ਹੈ। ਜਿਹੜੇ ਵੀ ਦੋ ਪਹੀਆ ਅ, ਚਾਲਕ ਆ ਰਹੇ ਸੀਗੇ, ਜਿਨ੍ਹਾਂ ਨੇ ਹੈਲਮਟ ਨਹੀਂ ਵੇਅਰ ਕੀਤਾ ਸੀਗਾ, ਤਾਂ ਟ੍ਰੈਫਿਕ ਪੁਲਿਸ ਔਰ ਸਾਡੇ ਐਨਐਸਐਸ ਵਿੰਗ ਦੇ ਵਲੰਟੀਅਰਸ ਨੇ ਮਿਲ ਕੇ ਉਸ ਅ, ਵਾਹਨ ਚਾਲਕ ਨੂੰ ਸਮਝਾਇਆ ਕਿ ਦੁਰਘਟਨਾ ਤੋਂ ਬਚਣ ਦੇ ਲਈ ਸਾਨੂੰ ਅ, ਜਿਹੜਾ ਹੈਲਮਟ ਹੈ ਪਾਉਣਾ ਬਹੁਤ ਜ਼ਰੂਰੀ ਹੈ। ਤਾਂ ਸੋ ਅੱਜ G N A University ਨੇ ਇਦਾਂ ਦਾ ਇਨੀਸ਼ੀਏਟਿਵ ਲੈ ਕੇ ਕਿ ਜੋ ਇੱਕ ਸਮਾਜ ਦੇ ਲਈ ਇੱਕ ਉਸ ਤਰੀਕੇ ਦਾ ਪ੍ਰੋਗਰਾਮ ਲਿਖਿਆ ਜਿਹਦੇ ਵਿੱਚ ਸਮਾਜ ਨੂੰ ਇੱਕ ਸੇਧ ਮਿਲੀ ਹੈ ਕਿ ਅਸੀਂ ਟ੍ਰੈਫਿਕ ਰੂਲਸ ਨੂੰ ਕਿਸ ਤਰੀਕੇ ਨਾਲ ਆਪਣੀ ਲਾਈਫ ਦੇ ਵਿੱਚ ਲੈ ਕੇ ਆਉਣਾ।
सर, जैसा कि होशियारपुर में एक्सीडेंट के केसेस बहुत बढ़ रहे हैं, तो लोगों को अवेयर करने के लिए कि वो हेलमेट लगाए और अपना ध्यान रखें, जिससे एक्सीडेंट के केसेस पे काबू है, उसके लिए ट्रैफिक पुलिस क्या क्या काम कर रही है?
ਇਹ ਮੈਡਮ ਜੀ, ਅੱਜ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਅਸੀਂ ਬੇਨਤੀ ਕਰ ਰਹੇ ਹਾਂ ਵੀ ਅੱਜ ਹੁਣ ਜਿੱਦਾਂ ਪੰਜਾਬ ਸਰਕਾਰ ਵੱਲੋਂ ਅੱਗੇ ਟ੍ਰੈਫਿਕ ਵੀਕ ਚੱਲਦਾ, ਹੁਣ ਟ੍ਰੈਫਿਕ ਮੰਥ ਚੱਲ ਰਿਹਾ। ਡੇਲੀ ਜਿੱਦਾਂ ਅੱਜ ਆਪਾਂ ਜੇ ਟੂ ਵਹੀਕਲ ਆ ਰਹੇ ਆ, ਉਹਨਾਂ ਨੂੰ ਹੈਲਮਟ ਜਿਹੜਾ ਪ੍ਰੋਵਾਈਡ ਕਰ ਰਹੇ ਆ GNA University ਦਾ ਸਹਿਯੋਗ ਦੇ ਨਾਲ। ਇਹਨਾਂ ਨੂੰ ਗਾਹੇ ਬਗਾਹੇ ਵੀ ਕੈਂਪ ਲਾ ਕੇ ਇਹਨਾਂ ਨੂੰ ਅਵੇਅਰਨੈਸ ਕਰਦੇ ਆ ਵੀ ਟੂ ਵਹੀਕਲ ਜਿਹੜੇ ਚਲਾਉਂਦੇ ਹੋ, ਉੱਥੇ ਹੈਲਮਟ ਪਾ ਕੇ ਚੱਲੋ, ਕਿਉਂਕਿ ਜਿਹੜਾ ਟੂ ਵਹੀਕਲ ਆ, ਹੈਲਮਟ ਦੇ ਨਾਲ ਬਹੁਤ ਜ਼ਿਆਦਾ ਸੇਫਟੀ ਹੋ ਜਾਂਦੀ ਹੈ ਜੀ।
सर, ये जो अवेयरनेस कैंप चल रहा है वो रेगुलर चलता है या फिर मंथ मंथ पे चलता है, कोई स्पेशल डे पर?
ਇਹ ਪੰਜਾਬ ਸਰਕਾਰ ਵੱਲੋਂ ਤੇ ਸਾਲ ਬਾਅਦ ਇੱਕ, ਜਾਣੀ ਕਿ ਪਹਿਲੋਂ ਵੀਕ ਚੱਲਦਾ ਸੀ, ਹੁਣ ਮੰਥ ਚੱਲਦਾ ਆ। ਸਾਡੇ ਟ੍ਰੈਫਿਕ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਜੀ ਵੱਲੋਂ ਬਿਲਕੁਲ ਡੇਲੀ 'ਚ ਜਿਹੜੀਆਂ ਦ- ਇਹ ਦਿਸ਼ਾ ਨਿਰਦੇਸ਼ ਆ, ਯਾਨੀ ਕਿ ਆਪਾਂ ਟੂ ਵਹੀਕਲ, ਈ ਰਿਕਸ਼ਾ ਵਾਲੇ, ਟਰਾਂਸਪੋਰਟ ਦੇ ਜਾ ਕੇ ਅਵੇਅਰਨੈਸ ਕਰਦੇ ਰਹੇ ਨੇ ਡਰਾਈਵਰਾਂ ਨੂੰ। ਹਾਂਜੀ।
सर, जैसा कि आज GNA University वालों ने लोगों को अवेयर करने के लिए, एक्सीडेंट से बचाने के लिए हेलमेट डिस्ट्रीब्यूट किया है, ऐसे और क्या क्या कदम उठाए जा रहे हैं जिससे लोगों को बचाया जा सकता है एक्सीडेंट वगैरह से?
ਇਹ ਸਰ ਸਾਡੇ ਨਾਲ ਅਰੋੜਾ ਸਾਹਿਬ ਵੀ ਆ, ਇਹ ਵੀ ਸਾਡੇ ਨਾਲ ਸਹਿਯੋਗ ਕਰਦੇ ਆ। ਇਹਨਾਂ ਦੀ ਰਿਲਾਇੰਸ ਕਲੱਬ ਵਾਲੇ ਆ। ਇਹ ਜਿਹੜੀਆਂ ਟਰੈ- ਟਰੈਕਟਰ ਮਗਰ ਆਪਾਂ ਜਿਹੜੇ ਰਿਫਲੈਕਟਰ ਲਗਾ ਰਹੇ ਆ, ਜਿੱਦਾਂ ਕਿੱਦਾਂ ਪੰਜਾਬ ਸਰਕਾਰ ਦੇ ਹੁਕਮ ਹੁੰਦਾ, ਉਹਦੀ ਇਨਮੇਰ ਪਾਲਣਾ ਕੀਤੀ ਜਾਂਦੀ ਆ। ਤੇ ਜਿਹੜੀ ਧੁੰਦ ਦੇ ਕਾਰਨ ਦੇ ਵਿੱਚ ਮੈਂ ਇਹ ਬੇਨਤੀ ਕਰੂੰਗਾ ਵੀ ਆਪਣੀਆਂ ਲਾਈਟਾਂ ਜਗਾ ਕੇ ਚੱਲੋ, ਸਲੋ ਚੱਲੋ, ਗੱਡੀ ਜਿਹੜੀ ਆ ਰੋਡ ਤੇ ਨਾ ਪਾਰਕ ਕਰੋ, ਜਿੱਥੇ ਕੋਈ ਜਗ੍ਹਾ ਮਿਲਦੀ ਪਾਰਕ ਦੀ, ਉੱਥੇ ਗੱਡੀ ਪਾਰਕ ਕਰੋ।
सर, जैसा कि आज लोगों को हेलमेट डिस्ट्रीब्यूट कराया गया, तो क्या होशियारपुर के लोग हेलमेट लगाएंगे, क्योंकि यहाँ के लोगों को हेलमेट लगाने की आदत नहीं है?
ਬਿਲਕੁਲ ਲਗਾਏਂਗੇ ਜੀ। ਅੱਜ ਆਪਾਂ ਇਹਨਾਂ ਨੂੰ ਅਵੇਅਰਨੈਸ ਕੀਤਾ ਆ ਤੇ ਅੱਗੋਂ ਤੋਂ ਬਾਅਦ ਫਿਰ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹਨਾਂ ਦੇ ਉਹਨਾਂ ਇਹਨਾਂ ਦੇ ਬਚਾਅ ਵਾਸਤੇ ਜਿਹੜੇ ਆ ਹੈਲਮਟ ਦੇ ਰਹੇ ਆ। ਤੇ ਇਹ ਕਿਉਂ ਹੈਲਮਟ ਜਿਹੜਾ ਹੈ ਨਾ ਸੱਚਾ ਸਾਥੀ ਆ, ਇਹਨੂੰ ਕੋਈ ਬੋਝ ਨਾ ਸਮਝਣ, ਆਪਣੇ ਹੈਲਮਟ ਪਹਿਨਣ।
दोस्तों, आपका स्काईसी ऑयल, ये ऑयल पूरा हंड्रेड परसेंट नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।